ਗੱਡੀਆਂ ਹੀ ਦਿਖਾ ਦਿਓ ਵੀ ਕਿਸੇ ਕੋਲ ਡਿਫੈਂਡਰ ਹੈ ਤੇ ਕਿਸੇ ਕੋਲ ਫੋਰਚੂਨਰ ਹੈ। ਆ ਇੱਧਰ ਦਿਖਾ ਦਿਓ, ਕਿਸੇ ਕੋਲ ਫੋਰਚੂਨਰ ਹੈ, ਕਿਸੇ ਕੋਲ ਇੱਧਰ ਸਕੋਰਪੀਓ ਐਨ ਖੜੀਆਂ ਨੇ, ਥਾਰ ਵੀ ਗੱਡੀ ਖੜੀ ਹੈ। ਤੇ ਆਹ ਦੇਖ ਸਕਦੇ ਹੋ ਸਕੋਰਪੀਓ ਐਨ ਵੀ ਹੈ, ਥਾਰ ਗੱਡੀ ਵੀ ਖੜੀ ਹੈ। ਤੇ ਇਹ ਘਰੋਂ ਵਿਹਲੇ ਨਹੀਂ ਹੈਗੇ, ਦਿੱਲੀ ਦੇ ਵੱਡੇ ਵੱਡੇ ਬੜੇ ਵੱਡੇ ਵੱਡੇ ਬਿਜ਼ਨਸਮੈਨ ਨੇ ਸਾਰੇ ਦੇ ਸਾਰੇ।
ਪੰਜ ਛੇ ਟਰੱਕ ਆਪਾਂ ਲੈ ਕੇ ਦਿੱਲੀ ਤੋਂ ਅੱਜ ਇੱਥੇ ਪਹੁੰਚੇ ਹਾਂ। ਬ੍ਰੈਡ ਦਾ ਪੂਰਾ ਟਰੱਕ ਲੈ ਕੇ ਆਏ ਆ, ਬੰਦ ਦਾ ਟਰੱਕ ਲੈ ਕੇ ਆਏ ਆ, ਦੁੱਧ ਦਾ ਟਰੱਕ ਲੈ ਕੇ ਆਏ ਆ, ਉਸ ਤੋਂ ਬਾਅਦ ਪਾਣੀ ਦਾ ਟਰੱਕ ਲੈ ਕੇ ਆਏ ਆ, ਔਰ ਡੰਗਰਾਂ ਵਾਸਤੇ ਜਿਹੜਾ ਅਚਾਰ ਆ ਉਹ ਲੈ ਕੇ ਆਏ ਆ। ਤੇ ਕੋਈ ਵੀ ਐਸੀ ਚੀਜ਼ ਨਹੀਂ ਜਿਹੜੀ ਲੋੜਵੰਦ ਲੋਕਾਂ ਦੀ ਜ਼ਰੂਰਤ ਆ। ਮੈਡੀਸਨ ਜਿੱਦਾਂ ਹੋ ਗਈ, ਓਡੋਮਾਸ, ਕਛੂਆ ਛਾਪ ਅਗਰਬੱਤੀ, ਮਾਚਿਸਾਂ, ਮੋਮਬੱਤੀ, ਸੋਲਰ ਲਾਈਟਾਂ, ਮਤਲਬ ਕੁਆਂਟੀਟੀ 'ਚ ਲੈ ਕੇ ਆਏ ਆ, ਵੀਹ ਵੀਹ ਹਜ਼ਾਰ ਪੀਸ ਲੈ ਕੇ ਆਏ ਆ। ਸਾਨੂੰ ਟਰੈਕਟਰ ਚਾਹੀਦੇ, ਸਾਨੂੰ ਜੇਸੀਬੀ ਚਾਹੀਦੀਆਂ ਨੇ, ਇਹਨੇ ਦੱਸੀਆਂ ਨੇ ਮੈਨੂੰ। ਮੈਂ ਕਹਿ ਰਿਹਾ ਇਦਾਂ ਨਹੀਂ ਹੈ ਕਿ ਇਹਨੇ ਦਾੜਾ ਨਹੀਂ ਰੱਖਿਆ, ਇਹਨੇ ਦਸਤਾਰ ਨਹੀਂ ਸਜਾਈ। ਇਹ ਅਸਲੀ ਸਿੱਖ ਇਹ ਆ, ਅਸਲੀ ਸਿੱਖ। ਅਸੀਂ ਤੇ ਗੁਰੂ ਜਿੱਦਾਂ ਦਾ ਵੀ ਬਣਾ, ਪਰ ਸੋਚ ਇਸ ਬੰਦੇ ਦੀ ਆ, ਮੈਂ ਤੁਹਾਨੂੰ ਦੱਸਾਂ।
ਬੰਦੇ ਨੇ, ਔਰਤ ਨੇ, ਕਿਸੇ ਨੇ ਅਰਦਾਸ ਕੀਤੀ ਹੋਣੀ ਹੈ, ਕਿਹੜੀ ਰੂਹ ਨੇ ਸਾਡੇ ਤੱਕ ਉਹ ਗੱਲ ਪਹੁੰਚਾਈ ਤੇ ਸਾਡੇ ਮਨ 'ਚ ਆਇਆ ਕਿ ਨਹੀਂ, ਹੁਣ ਅਸੀਂ ਜਾਣਾ ਹੀ ਜਾਣਾ। ਕੱਪੜੇ ਲੈ ਕੇ ਆਏ, ਗੱਡੀ ਵਾਧੂ ਸਮਾਨ ਪਿਆ, ਰਹਿਣਾ ਹੀ ਹੈ। ਜਦੋਂ ਲੱਗੇਗਾ ਨਾ ਠੀਕ ਹੋ ਗਿਆ, ਫਿਰ ਜਾਵਾਂਗੇ, ਉਹਦੇ ਬਾਅਦ ਫਿਰ ਤੋਂ ਆਵਾਂਗੇ। ਜਦੋਂ ਕਦੇ ਲੱਗਿਆ ਕਿ ਕਿਸੇ ਦੀ ਮਦਦ ਕਰਨ ਲਈ, ਭਾਵੇਂ ਇੱਟਾਂ ਦੀ ਜਾਂ ਰੇਤ ਦੀ, ਫਿਰ ਜਿਵੇਂ ਭਾਜੀ ਹੋਰੀ ਦੱਸਣਗੇ ਕਿ ਹਾਂ ਵੀ ਹੁਣ ਇਸ ਚੀਜ਼ ਦੀ ਸੇਵਾ ਲੈ ਕੇ ਚੱਲੀਏ।
ਕਿਸੇ ਦਾ ਤਿਆਗੀ, ਕਿਸੇ ਦਾ ਰੋਹਿਤ, ਸਾਰੇ ਹਿੰਦੂਆਂ ਦੇ ਨਾਮ ਨੇ।
ਹਾਂਜੀ, ਬਿਲਕੁਲ।
ਇਹ ਵੀ ਜਾਟ ਨੇ, ਇਹ ਵੀ ਜਾਟ ਨੇ। ਆਹ ਭਰਾ ਪੰਡਤ ਤੇ ਤਿਆਗੀ ਹੈਗਾ।
ਅੱਛਾ,
ਤੇ ਇਹ ਭਰਾ ਝੱਜਰ ਤੋਂ ਜਾਟ ਹੈਗਾ ਤੇ ਆਹ ਭਰਾ ਰਾਮਗੜੀਏ ਨੇ ਆਪਣੇ, ਮਤਲਬ ਤੇ ਆਪਣੇ ਬਾਕੀ ਸਾਰੇ ਉਹ ਭਾਜੀ ਵੀ ਆਪਣੇ ਰਾਮਗੜੀਏ, ਮਤਲਬ ਸਾਰੇ ਦਿੱਲੀ ਰਹੇ ਨੇ। ਪਰ ਸਾਨੂੰ ਕੀ ਹੈ ਮੇਨ ਪੰਜਾਬ, ਕਿ ਚੱਲ ਠੀਕ ਹੈ ਪੰਜਾਬ ਤੇ ਮੈਟਰ ਹੋਇਆ। ਫਿਰ ਵੱਡੀ ਗੱਲ ਹੋਈ ਕਿ ਚਲੋ ਪੰਜਾਬ ਹਰ ਵਾਰੀ ਖੜਾ ਹੋਇਆ, ਇਸ ਲਈ ਸਾਨੂੰ ਪਹਿਲੀ ਵਾਰ ਮੌਕਾ ਮਿਲਿਆ।
आज से नहीं, पंजाब से हमारा रिश्ता पुराना कई सदियों का है। पहले पंजाब ही होता था दिल्ली तक, कभी दिल्ली तो था ही नहीं, पंजाब ही था। पंजाब हरियाणा, हाँ जी, पंजाबी बाग तक पंजाब होता था।
ਮਹਾ ਮਹਾ ਪੰਜਾਬ।
हमारे घर भी पंजाब में ही थे, आज वो दिल्ली में है।
ਮਤਲਬ ਘਰਦਿਆਂ ਨੂੰ ਕਹਿ ਕੇ ਆਏ ਹੋ ਵੀ ਵੀ ਉੱਥੇ
ਕਿ ਹਮ ਅਸੀਂ ਵਿਹਲੇ ਹਾਂ, ਅਸੀਂ ਸੇਵਾ ਕਰਨ ਚੱਲੇ ਹਾਂ ਬਸ। ਬਸ ਚਾਹੇ ਭਾਵੇਂ ਲੱਗ ਜਾਏ ਸਾਲ, ਚਾਹੇ ਲੱਗ ਜਾਏ ਮਹੀਨਾ, ਅਸੀਂ ਇੱਥੇ ਹੀ ਹਾਂ। ਇਹ ਵੀ ਸਾਡਾ ਘਰ ਹੈ।
ਲੋੜ ਪੈਣ ਤੇ ਜਦ ਸਾਰੇ ਜਣੇ ਤਾਕਤ ਬਣ ਕੇ ਖੜ ਜਾਂਦੇ ਨਾ, ਤੇ ਫਿਰ ਪਹਾੜ ਵੀ ਹੋਏ, ਕੁਝ ਵੀ ਹੋਏ, ਤੇ ਫਿਰ ਪਹਾੜ ਕੇ ਹੀ ਲੰਘ ਜਾਂਦੇ ਆ, ਕੋਈ ਪਰਵਾਹ ਨਹੀਂ ਫਿਰ ਕਿਸੇ ਚੀਜ਼ ਦੀ ਵੀ। ਫਿਰ ਉਹ ਜਿਹੜਾ ਹੜ੍ਹ ਆ ਨਾ, ਉਹ ਵੀ ਇੱਦਾਂ ਹੀ ਲੱਗਦਾ, ਦੇਖ ਲਾਂਗੇ ਯਾਰ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹ ਆਏ ਹੋਏ ਨੇ, ਪਰ ਸੇਵਾ ਕਿਸ ਤਰੀਕੇ ਨਾਲ ਹੋ ਰਹੀ ਆ, ਮੈਂ ਉਹ ਸਾਰਿਆਂ ਨੂੰ ਸਲਾਮ ਕਰਦਾ ਜਿਹੜੇ ਵੀ ਇਸ ਮੌਕੇ ਤੇ ਸੇਵਾ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਹੈ ਵੈ ਵੀ ਜਿਹੜੇ ਸੇਵਾਦਾਰ ਹੈ ਉਹ ਆਪਣੀ ਜ਼ਿੰਦਗੀ ਦੀ ਪਰਵਾਹ ਤੱਕ ਨਹੀਂ ਕਰ ਰਹੇ। ਤੇ ਇਹ ਨਹੀਂ ਵੀ ਇਸ ਮੌਕੇ ਪੰਜਾਬੀਆਂ ਨਾਲ ਪੰਜਾਬੀ ਹੀ ਖੜੇ ਨੇ। ਮੈਂ ਪਹਿਲਾਂ ਇਹ ਗੱਲ ਕਹਿੰਦਾ ਰਿਹਾ, ਪਹਿਲਾਂ ਦੋ ਤਿੰਨ ਦਿਨ ਇਹ ਕਹਿੰਦਾ ਰਿਹਾ ਵੀ ਪੰਜਾਬੀਆਂ ਨਾਲ ਸਿਰਫ ਪੰਜਾਬੀ ਖੜੇ ਨੇ, ਪਰ ਹੁਣ ਤਸਵੀਰਾਂ ਕੁਝ ਹੋਰ ਨਜ਼ਰ ਆ ਰਹੀਆਂ।
ਹੁਣ ਪੰਜਾਬ ਦੇ ਜਿਹੜੇ ਗੁਆਂਢੀ ਸੂਬੇ ਨੇ, ਭਾਵੇਂ ਉਹ ਹਰਿਆਣਾ ਹੋਵੇ, ਭਾਵੇਂ ਉਹ ਰਾਜਸਥਾਨ ਹੋਵੇ, ਉਹ ਵੀ ਪੰਜਾਬ ਦੇ ਨਾਲ ਖੜੇ ਆ, ਉਹ ਵੀ ਲਗਾਤਾਰ ਸੇਵਾ ਕਰ ਰਹੇ ਆ। ਤੇ ਅੱਜ ਦਿੱਲੀ ਦੇ ਸਿੰਘ ਜਿਹੜੇ ਆ ਉੱਥੇ ਪਹੁੰਚੇ ਨੇ। ਤਸਵੀਰਾਂ ਦੇਖ ਸਕਦੇ ਹੋ, ਇਹ ਆਪਣੀਆਂ ਗੱਡੀਆਂ ਤੇ ਪਹੁੰਚੇ ਆ, ਡਿਫੈਂਡਰਾਂ ਤੇ ਪਹੁੰਚੇ ਆ, ਸੇਵਾ ਕਰਨ ਵਾਸਤੇ ਪਹੁੰਚੇ ਆ। ਹੁਣ ਗੱਲਬਾਤ ਕਰਦੇ ਆ, ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਿਵੇਂ ਕਿਹਾ ਵੀ ਪਹਿਲਾਂ ਮੈਂ ਇਹ ਗੱਲ ਵੀ ਕਹਿੰਦਾ ਸੀ ਵੀ ਜਦੋਂ ਲੋੜ ਪਈ ਤਾਂ ਪੰਜਾਬੀ ਪੰਜਾਬੀ ਨਾਲ ਨਾਲ ਖੜੇ, ਪਰ ਹੁਣ ਦੇਖਣ ਦੇ ਵਿੱਚ ਆਂਦਾ ਵੀ ਜਿੱਥੇ ਹਰਿਆਣਾ ਵੀ ਖੜਿਆ, ਰਾਜਸਥਾਨ ਵੀ ਖੜਿਆ, ਤੇ ਹੁਣ ਦਿੱਲੀ ਦੇ ਵਿੱਚ ਸਿੰਘ ਜਿਹੜੇ ਆ ਉਹ ਵੀ ਉੱਥੇ ਤਿਆਰ ਬਰ ਤਿਆਰ ਹੋ ਕੇ ਪਹੁੰਚ ਚੁੱਕੇ ਹੋਏ ਨੇ।
ਬਿਲਕੁਲ ਜੀ, ਪਹਿਲੇ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਵੀ ਐਡੇ ਹੜ੍ਹ ਦੇ ਵਿੱਚ, ਐਡੀ ਪ੍ਰੋਬਲਮ ਦੇ ਵਿੱਚ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਪਿੰਡਾਂ ਨੂੰ ਰੀਚ ਕਰਨ ਡਏ ਹੋ, ਦੁਨੀਆ ਭਰ ਨੂੰ ਉਹ ਹਾਲਾਤ ਵਿਖਾਣ ਡਏ ਜੇ ਜਿਹੜੇ ਇਸ ਵਾਰ ਕਿਸਾਨਾਂ ਤੇ। ਆਪਾਂ ਪਹਿਲੇ ਤੇ ਕਿਸਾਨਾਂ ਦੀ ਗੱਲ ਕਰਦੇ ਸੀ, ਹੁਣ ਆਮ ਪਰਿਵਾਰ ਜਿਹੜੇ ਰੁੜ ਗਏ ਆ ਉਹਨਾਂ ਨੂੰ ਤੁਸੀਂ ਦੁਨੀਆ ਭਰ 'ਚ ਵਿਖਾਣ ਡਏ ਆ। ਦੁਨੀਆ ਨੂੰ ਇਹ ਚੀਜ਼ ਵੇਖ ਕੇ ਅਲੱਗ-ਅਲੱਗ ਸੂਬਿਆਂ ਤੋਂ ਅੱਜ ਸਾਡਾ ਯੂਥ ਦਿੱਲੀ ਤੋਂ, ਇਹ ਹਰਿਆਣੇ ਤੋਂ ਮੇਰੇ ਵੀਰ, ਰਾਜਸਥਾਨ ਤੋਂ, ਆਪਾਂ ਸਾਰੇ ਜਾਣੇ ਸਰਦਾਰ ਮਨਜਿੰਦਰ ਸਿੰਘ ਸਰਸਾ ਜੀ ਦੀ ਟੀਮ, ਸਾਨੂੰ ਕਹਿਣ 'ਚ ਕੋਈ ਸ਼ੱਕ ਨਹੀਂ ਕਿ ਸਰਦਾਰ ਮਨਜਿੰਦਰ ਸਿੰਘ ਸਰਸਾ ਜੀ ਦੀ ਸਾਰੀ ਟੀਮ ਅੱਜ ਇਕੱਠੀ ਹੋ ਕੇ ਇਹ ਸੇਵਾ ਕਰਨ ਚੱਲੀ ਹੈ ਪੰਜਾਬ ਦੇ ਵਿੱਚ।
ਬਾਈ ਜੀ, ਕਿੱਦਾਂ ਇਹ ਪਲਾਨ ਬਣਿਆ ਵੀਡੀਓਜ਼ ਦੇਖ ਕੇ ਵੀ ਅੱਜ ਜਿਹੜਾ ਪੰਜਾਬ ਪੂਰੇ ਭਾਰਤ ਦੇ ਨਾਲ ਖੜਦਾ, ਕੁਛ ਆਪਦਾ ਆ ਜਾਂਦੀ, ਅੱਜ ਪੰਜਾਬ 'ਚ ਆਪਦਾ ਆਈ ਹੈ ਤੇ ਉਹ ਪਲਾਨ ਸਾਰਾ ਉਹਨੂੰ ਦੇਖ ਕੇ ਬਣਾਇਆ ਗਿਆ?
ਬਿਲਕੁਲ ਜੀ, ਆਪਾਂ ਸੱਚ ਗੱਲ ਆ, ਸਾਰੇ ਜਾਣੇ ਜਿਹੜੀ ਸੱਚ ਗੱਲ, ਆਪਾਂ ਸਾਰੇ ਇਕੱਠੇ ਹੀ ਬੈਠੇ ਸੀ ਸਾਰੇ ਵੀਰ ਇੱਕ ਜਗ੍ਹਾ ਤੇ। ਉੱਥੇ ਅਸੀਂ ਇੱਕ ਵੀਡੀਓ ਅਚਾਨਕ ਇੰਸਟਾਗ੍ਰਾਮ ਤੇ ਚੱਲ ਪਈ, ਮਤਲਬ ਕਈ ਲਾਸ਼ਾਂ ਰੁੜਦੀਆਂ ਪਈਆਂ ਸੀ, ਉਹਦੇ ਵਿੱਚ ਜਾਨਵਰ ਬੈਠੇ ਹੋਏ ਸੀ, ਪਿੰਡਾਂ ਦੇ ਪਿੰਡ ਰੁੜਦੇ ਦੇਖ ਲਏ, ਕਹਿੰਦੇ ਕਈ ਹਜ਼ਾਰ ਪਿੰਡ ਰੁੜ ਗਏ ਨੇ, ਕਈ ਲੱਖ, ਡੇਢ ਕਹਿੰਦੇ ਡੇਢ ਲੱਖ ਪੈਲੀ ਜਿਹੜੀ ਆ ਉਹ ਰੇਤਾਂ ਨੇ ਘੇਰ ਲਈ ਆ, ਹੜ੍ਹ ਨੇ ਘੇਰ ਲਈ ਆ। ਤੇ ਇਹ ਦੇਖ ਕੇ ਰਿਹਾ ਨਹੀਂ ਗਿਆ, ਸਾਰੇ ਵੀਰਾਂ ਨੇ, ਸਾਰਾ ਯੂਥ ਸਾਡਾ, ਇਹਨਾਂ ਨੇ ਡਿਸੀਜਨ ਲਿੱਤਾ ਵੀ ਆਪਾਂ ਸੇਵਾ ਕਰਨ ਚੱਲੀਏ। ਜੋ ਜੋ ਜਿਹਦੇ ਜਿਹਦੇ ਕੋ ਸਮਰੱਥ ਆ, ਜੋ ਜੋ ਇਕੱਠਾ ਹੁੰਦਾ ਆਪਾਂ ਇਕੱਠਾ ਕੀਤਾ। ਪੰਜ ਛੇ ਟਰੱਕ ਆਪਾਂ ਲੈ ਕੇ ਦਿੱਲੀ ਤੋਂ ਅੱਜ ਇੱਥੇ ਪਹੁੰਚੇ ਹਾਂ।
ਬਾਈ ਜੀ, ਕੀ ਕੀ ਲੈ ਕੇ ਪਹੁੰਚੇ ਤੁਸੀਂ? ਕਿਹਾ ਪੰਜ ਛੇ ਟਰੱਕ ਟਰਾਲੀਆਂ ਨਹੀਂ, ਵੀ ਕੀ ਕੀ ਸਮਾਨ ਲੈ ਕੇ ਪਹੁੰਚੇ?
ਪੰਜ ਛੇ ਟਰੱਕ ਜੀ ਅਸੀਂ ਤੀਹ ਤੀਹ ਟਨ ਦੇ, ਅਠਾਈ ਟਨ ਟਨ ਦੇ ਟਰੱਕ ਅਸੀਂ ਲੈ ਕੇ ਪਹੁੰਚੇ ਹਾਂ, ਜਿਹਦੇ ਵਿੱਚ ਰੈਡੀ ਟੂ ਈਟ ਜਿਹੜਾ ਮਟੀਰੀਅਲ ਆ, ਬੰਦ ਆ, ਜਿਹਦੇ ਵਿੱਚ ਮਤਲਬ ਕੁਆਂਟੀਟੀ 'ਚ ਲੈ ਕੇ ਆਏ ਆ, ਵੀਹ ਵੀਹ ਹਜ਼ਾਰ ਪੀਸ ਲੈ ਕੇ ਆਏ ਆ, ਇਕੱਠੇ ਨਹੀਂ, ਹਜ਼ਾਰ ਦੋ ਦੋ ਹਜ਼ਾਰ ਨਹੀਂ, ਵੀਹ ਵੀਹ ਤੀਹ ਤੀਹ ਹਜ਼ਾਰ ਪੀਸ ਲੈ ਕੇ ਆਏ ਆ। ਇੱਕ ਬ੍ਰੈਡ ਦਾ ਪੂਰਾ ਟਰੱਕ ਲੈ ਕੇ ਆਏ ਆ, ਬੰਦ ਦਾ ਟਰੱਕ ਲੈ ਕੇ ਆਏ ਆ, ਦੁੱਧ ਦਾ ਟਰੱਕ ਲੈ ਕੇ ਆਏ ਆ, ਉਸ ਤੋਂ ਬਾਅਦ ਪਾਣੀ ਦਾ ਟਰੱਕ ਲੈ ਕੇ ਆਏ ਆ, ਔਰ ਡੰਗਰਾਂ ਵਾਸਤੇ ਜਿਹੜਾ ਅਚਾਰ ਆ ਉਹ ਲੈ ਕੇ ਆਏ ਆ। ਤੇ ਕੋਈ ਵੀ ਐਸੀ ਚੀਜ਼ ਨਹੀਂ ਜਿਹੜੀ ਲੋੜਵੰਦ ਲੋਕਾਂ ਦੀ ਜ਼ਰੂਰਤ ਆ, ਮੈਡੀਸਨ ਜਿੱਦਾਂ ਹੋ ਗਈ, ਓਡੋਮਾਸ, ਕਛੂਆ ਛਾਪ ਅਗਰਬੱਤੀ, ਮਾਚਿਸਾਂ, ਮੋਮਬੱਤੀ, ਸੋਲਰ ਲਾਈਟਾਂ, ਕੋਈ ਵੀ ਚੀਜ਼ ਮਤਲਬ ਅਸੀਂ ਥੋੜ੍ਹੀ ਨਹੀਂ, ਜਿੰਨਾ ਕੁ ਸਾਡਾ ਸਾਰਿਆਂ ਦੀ ਸਾਂਝ ਸੀ, ਜਿੱਥੇ ਤੱਕ ਦਿਮਾਗ ਕੰਮ ਕੀਤਾ, ਅਸੀਂ ਸਾਰੀ ਚੀਜ਼ਾਂ ਇਕੱਠੀਆਂ ਕੀਤੀਆਂ ਔਰ ਜਲਦ ਤੋਂ ਜਲਦ ਦੋ ਦਿਨ ਦੇ ਵਿੱਚ ਡਿਸੀਜਨ ਲਿੱਤਾ ਤੇ ਆਪਾਂ ਇੱਥੇ ਪੁੱਜ ਗਏ।
ਮੈਨੂੰ ਇਹ ਵੀ ਤੱਕ ਸੁਣਨ ਦੇ ਵਿੱਚ ਆਇਆ, ਕਹਿੰਦੇ ਤੁਸੀਂ ਬੇੜੀਆਂ ਦਾ ਪ੍ਰਬੰਧ ਵੀ ਕਰ ਰਹੇ ਹੋ, ਕਿਉਂਕਿ ਕਈ ਘਰ ਤੱਕ ਜਿੱਥੇ ਤੱਕ ਬੇੜੀਆਂ ਜਾਂਦੀਆਂ ਉੱਥੇ ਤੱਕ ਰਾਸ਼ਨ ਮੁਹੱਈਆ ਨਹੀਂ ਹੋ ਪਾ ਰਿਹਾ। ਜ਼ਰੂਰ ਮੈਂ ਕਹਿੰਦਾ ਕਈ ਪਾਸੇ ਹੋਇਆ, ਕਈ ਪਾਸੇ ਤਾਂ ਐ ਹੋ ਗਿਆ ਵੀ ਉੱਥੇ ਪਿੰਡਾਂ ਵਾਲਿਆਂ ਨੇ ਕਹਿਣਾ ਹੀ ਇਹ ਕਹਿਣਾ ਬੰਦ ਕਰਤਾ ਵੀ ਸਾਨੂੰ ਕੋਈ ਰਸਦ ਚਾਹੀਦੀ, ਕੁਛ ਚਾਹੀਦੀ ਆ। ਵੀ ਮੈਂ ਬੜੀ ਵੱਡੀ ਗੱਲ ਕਹਿੰਦਾ ਵੀ ਜਿਹੜੇ ਘਰ ਟਹਿ ਗਏ ਉਹਨਾਂ ਨੇ ਆਪੇ ਕਹਿਣਾ ਸ਼ੁਰੂ ਕਰਤਾ ਵੀ ਬਸ ਸਾਡੀ ਮਦਦ ਬਹੁਤ ਹੋ ਗਈ। ਪਰ ਹਜੇ ਵੀ ਕਈ ਇਹੋ ਜਿਹੇ ਘਰ ਹੈਗੇ ਆ ਜਿੱਥੇ ਬੇੜੀਆਂ ਨਾਲ ਜਾਇਆ ਜਾਂਦਾ ਤੇ ਉੱਥੇ ਬਹੁਤ ਘੱਟ ਰਸਦ ਪਹੁੰਚ।
ਦੇਖੋ ਜੀ, ਮੈਨੂੰ ਚੰਗਾ ਨਹੀਂ ਲੱਗਦਾ ਇਹ ਕਹਿਣਾ, ਕਈ ਜਗ੍ਹਾ, ਸਾਰੀ ਜਗ੍ਹਾ ਤੇ ਸ਼ਰਾਰਤੀ ਤੱਤਵ ਜ਼ਰੂਰ ਹੁੰਦੇ ਆ। ਹੁਣ ਜਿਹੜੇ ਲੋਕ ਨਹੀਂ ਚਾਹੁੰਦੇ ਕਿ ਆਮ ਲੋਕਾਂ ਤੱਕ ਸਮਾਨ ਪਹੁੰਚੇ, ਉਹ ਲੋਕ ਅੱਜ ਵੀ ਰੋਡ ਤੇ ਖੜ੍ਹ ਕੇ ਕਹੀ ਜਾਂਦੇ ਨੇ ਬਈ ਜੀ ਸਮਾਨ ਪਹੁੰਚ ਗਿਆ ਇੱਥੇ। ਪਰ ਸਾਡਾ ਜਿਨ੍ਹਾਂ ਜਿਨ੍ਹਾਂ ਨਾਲ ਵਾਹ ਪਿਆ, ਗੱਲਬਾਤ ਹੋਣ ਡਈ ਹੈ, ਉਹ ਕਹਿੰਦੇ ਵੀ ਸਾਡੇ ਤੱਕ ਹਜੇ ਤੱਕ ਇੱਥੇ ਕੋਈ ਰੀਚ ਨਹੀਂ ਹੈਗੀ।
ਅੱਛਾ ਜੀ
ਹਾਂਜੀ ਹਾਂਜੀ, ਕਈ ਪਿੰਡ ਨੇ, ਅਸੀਂ ਉੱਥੇ ਜਾਵਾਂਗੇ। ਇਹ ਮੇਰਾ ਛੋਟਾ ਵੀਰ ਆ ਸੁਖਮਨ ਢਿੱਲੋਂ, ਇਹਨਾਂ ਨੇ ਨਾਉ ਦਾ ਜਿਹੜੀ ਬੇੜੀ ਆ ਉਹਦਾ ਇੰਤਜ਼ਾਮ ਕੀਤਾ ਆ ਤੇ ਸਾਡੀ ਦੋ ਤਿੰਨ ਬੰਦਿਆਂ ਨੇ ਇੱਥੇ ਵੀ ਗੱਲ ਹੋ ਗਈ, ਉਹ ਵੀ ਸਾਨੂੰ ਮੁਹੱਈਆ ਕਰਾ ਰਹੇ ਨੇ ਤੇ ਆਪਾਂ ਪੂਰਾ ਪ੍ਰਬੰਧ ਕਰਕੇ ਤੁਰੇ ਆ ਤੇ ਹਰ ਪਾਸੇ ਗੱਲ ਕਰਦੇ ਪਏ ਆ। ਜਿੱਥੇ ਜਿੱਥੇ ਜਿਹੜੀ ਜਿਹੜੀ ਚੀਜ਼ ਚਾਹੀਦੀ ਹੋਏਗੀ ਅਸੀਂ ਜ਼ਰੂਰ ਮੁਹੱਈਆ ਕਰਾਵਾਂਗੇ।
ਬਾਈ ਜੀ, ਤੁਸੀਂ ਇਹ ਬੜੀ ਵੱਡੀ ਗੱਲ ਕਹੀ ਹੈ, ਕਿਉਂਕਿ ਵੀਡੀਓਜ਼ ਬਹੁਤ ਵਾਇਰਲ ਹੋ ਰਹੀਆਂ। ਹਾਂ, ਸੇਵਾ ਜ਼ਰੂਰ ਲੋਕੀ ਕਰ ਰਹੇ ਆ, ਪਰ ਕਿਤੇ ਨਾ ਕਿਤੇ ਡਾਊਟ ਮਨ 'ਚ ਆ ਗਿਆ ਵੀ ਸਾਰਾ ਕੁਝ ਪਹੁੰਚ ਚੁੱਕਾ ਹੋਇਆ। ਕਈ ਹਜੇ ਵੀ ਕਹਿੰਦੇ ਆ ਵੀ ਕੋਈ ਨਾ, ਅਸੀਂ ਥੋੜ੍ਹੀ ਦੇਰ ਬਾਅਦ ਸੇਵਾ ਸ਼ੁਰੂ ਕਰ ਦਾਂਗੇ। ਮਤਲਬ ਹਜੇ ਵੀ ਕਈ ਜਗ੍ਹਾਵਾਂ ਇਹੋ ਜਿਹੀਆਂ ਹੈਗੀਆਂ ਜਿੱਥੇ ਸੇਵਾ ਨਹੀਂ ਪਹੁੰਚ ਪਾ ਰਹੀ। ਜੇ ਤੁਹਾਨੂੰ ਤੁਹਾਡੇ ਕੋਲ ਉਹਨਾਂ ਦੀ ਜਾਣਕਾਰੀ ਹੈਗੀ ਆ ਤਾਂ ਜ਼ਰੂਰ ਸਾਂਝੀ ਵੀ ਕਰ ਸਕਦੇ ਹੋ।
ਮੈਂ ਤੁਹਾਨੂੰ ਕਲੀਅਰ ਕਰਦਾ, ਜਿਹੜਾ ਬੰਦਾ ਕਹਿੰਦੇ ਨਾ ਉਹ ਅੰਗੂਰ ਤੋੜ ਨਹੀਂ ਪਾਉਂਦਾ, ਜਿਹੜੀ ਉਹ ਲੋਮੜੀ ਹੁੰਦੀ ਕਹਿੰਦੀ ਅੰਗੂਰ ਖੱਟੇ ਆ, ਉਹ ਆਪ ਤੇ ਪਹੁੰਚ ਨਹੀਂ ਪਾ ਰਹੇ। ਉਹ ਦੇਖਦੇ ਆ ਹੜ੍ਹ ਆ, ਪਾਣੀ ਆ, ਉਹਦੇ ਵਿੱਚ ਜਾਏਗਾ ਕੌਣ, ਮਰੇਗਾ ਕੌਣ, ਉਹ ਬਾਹਰ ਹੀ ਸਮਾਨ ਰੱਖ ਕੇ ਵੀ ਚੁੱਕ ਲਿਓ ਇੱਥੋਂ ਦੀ। ਹੁਣ ਉੱਥੇ ਆ ਕੇ ਕੌਣ ਪਿੰਡ ਪਿੰਡਾਂ ਤੋਂ ਬਾਹਰ ਕਿਹੜਾ ਆਏ, ਪਿੰਡ ਤੋਂ ਬੇੜੀ ਚਾਹੀਦੀ ਆ। ਹੁਣ ਦੋ ਦੋ ਤਿੰਨ ਤਿੰਨ ਬੋਟ ਨੇ ਜਿਹੜਾ ਸਮਾਨ ਪਹੁੰਚਾ ਸਕਦਾ ਉੱਥੇ ਤੱਕ, ਤੇ ਉਹੀ ਘੁੰਮੀ ਜਾਣ ਡੀਆਂ ਨੇ, ਉਹ ਵੀ ਇੱਧਰ ਚਾਹੀਦੀ ਆ, ਉੱਧਰ ਚਾਹੀਦੀ ਆ, ਤੇ ਕੰਪਲਿਕੇਸ਼ਨ ਬੜੀਆਂ ਹੋ ਗਈਆਂ। ਇਹ ਲੋਕਾਂ ਨੇ ਇੱਕ ਦੂਜੇ 'ਚ ਵਾਇਰਲ ਕਰਤੀ ਚੀਜ਼ਾਂ ਵੀ ਨਹੀਂ ਨਹੀਂ ਇੱਥੇ ਨਹੀਂ ਜਾਣਾ, ਇੱਥੇ ਇਹ ਖਤਰਾ ਆ, ਵੀ ਝੋਨਾ ਲੱਗਾ ਉੱਚਾ, ਬੋਟ ਰੁਕ ਜੇਗੀ, ਅੱਗੇ ਨਹੀਂ ਜਾਣਾ, ਤੇ ਸਾਨੂੰ ਜਾਣਾ ਪੈਣਾ ਆ। ਅਸੀਂ ਟਰੈਕਟਰ ਵੀ ਇੰਤਜ਼ਾਮ ਕੀਤੇ ਆ, ਪੰਜ ਟਰੈਕਟਰ ਅਸੀਂ ਇੰਤਜ਼ਾਮ ਕੀਤੇ ਜਾਣ ਲਈ, ਜਿੱਥੇ ਨਹੀਂ ਜਾਣਗੇ ਉਹਦੇ ਵਾਸਤੇ ਬੋਟ ਇੰਤਜ਼ਾਮ ਕੀਤੀ ਆ। ਤੇ ਤੁਹਾਡੇ ਸਾਹਮਣੇ ਅਸੀਂ ਕੱਲ੍ਹ ਸਵੇਰ ਤੋਂ ਰੀਚ ਕਰਨੀ ਆ ਅੰਦਰ ਪਿੰਡਾਂ ਦੇ ਵਿੱਚ, ਤੇ ਅਸੀਂ ਮੁੰਡਾ ਪਿੰਡ, ਤਰਨਤਾਰਨ ਤੇ ਰਾਮਦਾਸ ਤੇ ਅਜਨਾਲਾ, ਅਸੀਂ ਹਰ ਜਗ੍ਹਾ ਤੇ ਰੀਚ ਕਰਾਂਗੇ। ਆਪਣੀ ਟੀਮਾਂ ਨੇ, ਚਾਲੀ ਬੰਦੇ ਅਸੀਂ ਟੋਟਲ ਆਏ ਆ, ਤੇ ਅਸੀਂ ਆਪਣੀ ਅੱਡ ਅੱਡ ਟੀਮਾਂ ਬਣਾ ਕੇ ਤੇ ਲੋੜਵੰਦ ਘਰਾਂ ਤੱਕ ਰੀਚ ਕਰਾਂਗੇ।
ਮੈਂ ਬੜੀ ਵਧੀਆ ਗੱਲ ਦੇਖੀ ਤੁਹਾਡੇ 'ਚ ਵੀ ਤੁਸੀਂ ਸਿਰਫ ਇਹ ਨਹੀਂ ਵੀ ਟਰੱਕ ਭੇਜਤੇ ਨੇ, ਨਾਲ ਪੂਰੇ ਸੇਵਾਦਾਰ ਵੀ ਆਏ ਨੇ ਪੂਰੀ ਸੇਵਾ ਕਰਨ।
ਸਾਨੂੰ ਸਰਦਾਰ ਮਨਜਿੰਦਰ ਸਿੰਘ ਸਰਸਾ ਜੀ ਨੇ ਇੱਕ ਗੱਲ ਕਹਿ ਕੇ ਤੋਰਿਆ ਉੱਥੋਂ ਵੀ ਜੇ ਜਾਣਾ ਸਮਾਨ ਲੈ ਕੇ ਤੇ ਆਪ ਘਰ ਤੱਕ ਪਹੁੰਚਾਉਣਾ। ਤੇ ਦੁਨੀਆ ਜਾਣਦੀ ਆ ਉਹਨਾਂ ਨੂੰ ਉਹਨਾਂ ਦੀ ਸੇਵਾ ਕਰਕੇ, ਤੇ ਸਾਨੂੰ ਵੀ ਇਸੇ ਕਰਕੇ ਜਾਣਦੀ ਵੀ ਉਹਨਾਂ ਦੀ ਟੀਮ ਆ, ਤੇ ਸਾਨੂੰ ਵੀ ਸੇਵਾ ਕਰਕੇ ਦੁਨੀਆ ਜਾਣਦੀ ਆ। ਤੇ ਅਸੀਂ ਜੇ ਆਏ ਆ ਤੇ ਹਰ ਇੱਕ ਘਰ ਦੇ ਵਿੱਚ ਹੋ ਕੇ ਜ਼ਰੂਰ ਆਵਾਂਗੇ।
ਇਹ ਰਲ ਮਿਲ ਕੇ ਸੇਵਾ ਹੋ ਰਹੀ ਹੈ ਕਿ ਸਰਕਾਰਾਂ ਨਾਲ ਹੋ ਰਹੀ ਹੈ?
ਕੋਈ ਸਰਕਾਰ ਦਾ ਇਹ 'ਚ, ਮੈਂ ਤੁਹਾਨੂੰ ਕਿਹਾ ਟੀਮ ਆ, ਇਹ ਸਾਰੀ ਟੀਮ ਆ ਯੂਥ ਦੀ। ਤੁਸੀਂ ਸਾਰਿਆਂ ਦਾ ਇੱਧਰ ਦੇਖੋ, ਇਹ ਯੂਥ ਦੀ ਟੀਮ ਹੈ। ਹਰਿਆਣੇ ਤੋਂ ਮੇਰਾ ਯਾਰ ਆ, ਇਹ ਇੱਥੋਂ ਕਰਨਾਲ ਤੋਂ ਆ, ਤੇ ਇਹ ਦਿੱਲੀ ਤੋਂ ਆ, ਸਾਰੇ ਜਾਣੇ ਮਿਲ ਕੇ ਆਏ ਆ ਅਸੀਂ। ਔਰ ਇਹ ਮੈਸੇਜ ਦੇਣ ਆਏ ਆ ਵੀ ਸਾਡੇ ਸਾਡੇ ਇਮੋਸ਼ਨਲ ਜੁੜੇ ਹੋਏ ਆ ਪੰਜਾਬ 'ਚ, ਸਾਡੇ ਪੁਰਾਣੇ ਘਰ ਨੇ ਪੰਜਾਬ ਦੇ ਵਿੱਚ, ਤੇ ਅਸੀਂ ਆਪਣੇ ਘਰਾਂ ਵਾਸਤੇ ਆਏ ਆ, ਅਸੀਂ ਆਪਣੇ ਵਾਸਤੇ ਆਏ ਆ, ਅਸੀਂ ਕਿਸੇ ਦੇ ਵਾਸਤੇ ਨਹੀਂ ਆਏ। ਅਸੀਂ ਆਪਣੇ ਆਪ ਨੂੰ ਰਿਪੇਅਰ ਕਰਨ ਆਏ ਆ, ਸਾਡੀ ਜਿਹੜੀ ਉਜੜ ਗਿਆ ਬਾਗ ਉਹਨੂੰ ਵਸਾਉਣ ਆਏ ਹਾਂ।
ਬਾਈ ਜੀ, ਗੱਲ ਹੈ ਵਾ ਮਨਜਿੰਦਰ ਸਿੰਘ ਸ- ਸਿਰਸਾ ਦੀ ਸੇਵਾ ਨੂੰ ਕੋਈ ਸਵਾਲ ਨਹੀਂ ਹੈ। ਉਹਨਾਂ ਨੇ ਸੇਵਾ ਜਿਹੜੀ ਕੀਤੀ ਹੈ, ਕਿਸਾਨ ਅੰਦੋਲਨ 'ਚ ਵੀ ਅਸੀਂ ਵੀ ਰਹੇ ਹਾਂ, ਬੜੀ ਬਾਕਮਾਲ ਸੇਵਾ ਹੋਈ ਹੈ। ਪਰ ਸਵਾਲ ਸਿੱਧੇ ਸਰਕਾਰਾਂ ਨੂੰ ਹੁੰਦੇ ਆ। ਹੁਣ ਮਨਜਿੰਦਰ ਸਿੰਘ ਸਿਰਸਾ ਵੀ ਸਰਕਾਰ ਦੇ ਵਿੱਚ ਆ। ਗੱਲ ਹੈ ਵਾ ਜਦੋਂ ਪੰਜਾਬ ਨੂੰ ਲੋੜ ਹੋਈ ਤਾਂ ਸਰਕਾਰਾਂ ਨੇ ਅਨਾਉਂਸਮੈਂਟ ਨਹੀਂ ਕੀਤੀ, ਭਾਵੇਂ ਉਹ ਸੈਂਟਰ ਦੀ ਹੋਵੇ, ਮੈਂ ਪੰਜਾਬ ਸਰਕਾਰ ਵੀ ਵਿੱਚ ਹੀ ਲੈਂਦਾ, ਭਾਵੇਂ ਉਹ ਪੰਜਾਬ ਦੀ ਸਰਕਾਰ ਹੋਵੇ। ਇਹ ਨਾ ਇਹ ਤਾਂ ਗਲਤੀਆਂ ਹੋਈਆਂ ਨਾ ਕਿਤੇ ਨਾ ਕਿਤੇ।
ਦੇਖੋ, ਅੱਜ ਅਸੀਂ ਕਿਸੇ ਸਰਕਾਰ ਦੇ ਫੰਡ ਤੇ ਨਹੀਂ ਆਏ, ਅਸੀਂ ਆਪਣੇ ਭਰਾਵਾਂ ਦੇ ਫੰਡ ਤੇ ਆਏ ਆ। ਸਾਡੇ ਯਾਰ, ਸਾਡੇ ਭਰਾ, ਸਾਡੀ ਜਿਹੜੀ ਉਹ ਸਾਰੇ ਸੇਵਾਦਾਰ ਜਿਨ੍ਹਾਂ ਨੇ ਫੰਡ ਇਕੱਠਾ ਕਰਕੇ, ਜਿਨ੍ਹਾਂ ਨੇ ਰਸਦ ਇਕੱਠੇ ਕਰਕੇ ਦਿੱਤੀ। ਅਸੀਂ ਇੰਡੀਵਿਜੂਅਲ ਫਾਰਮ ਚ ਆਏ ਆ, ਅਸੀਂ ਕਿਸੇ ਸਰਕਾਰ, ਅੱਜ ਸਾਰੇ ਭਾਈਚਾਰੇ ਰੂਪ ਦੇ ਵਿੱਚ ਆਏ ਆ। ਅੱਜ ਅਸੀਂ ਆਪਣੇ ਭਰਾਵਾਂ ਕਰਕੇ ਆਏ ਆ। ਮੈਂ ਪਹਿਲਾਂ ਹੀ ਦੱਸਿਆ, ਅਸੀਂ ਅੱਜ ਯੂਥ ਇਕੱਠਾ ਹੋ ਕੇ, ਅੱਜ ਭਰਾ ਇਕੱਠੇ ਹੋ ਕੇ ਆਏ ਆ ਤੇ ਅਸੀਂ ਸੇਵਾ ਕਰਨ ਆਏ ਆ। ਅਸੀਂ ਇਹ ਪੋਲਿਟਿਕਸ ਕਰਨ ਨਹੀਂ ਆਏ, ਅਸੀਂ ਸੇਵਾ ਕਰਨ ਆਏ ਆ। ਤੇ ਅਸੀਂ ਰੀਚ ਕਰਕੇ ਤੁਹਾਨੂੰ ਸਾਰੀਆਂ ਵੀਡੀਓਜ਼ ਭੇਜਾਂਗੇ, ਕੱਲੀ ਕੱਲੀ ਫੋਟੋ ਤੁਹਾਨੂੰ ਭੇਜਾਂਗੇ, ਤਦ ਤੱਕ ਤੁਹਾਨੂੰ ਵੀ ਪਤਾ ਲੱਗ ਜਾਏ ਅਸੀਂ ਆਪਣੇ ਸੱਚੇ ਦਿਲੋਂ ਸੇਵਾ ਕਰਨ ਆਏ ਆ ਆਪਣੇ ਭਰਾਵਾਂ।
ਨਹੀਂ, ਤੁਹਾਡੀ ਸੇਵਾ ਤੇ ਤਾਂ ਕੋਈ ਸਵਾਲ ਨਹੀਂ, ਉਹ ਤਾਂ ਸਾਨੂੰ ਪਤਾ ਵੀ ਤੁਸੀਂ ਸੇਵਾ ਕਰਨ ਆਏ ਹੋ, ਵੀ ਕਿਸ ਤਰੀਕੇ ਨਾਲ ਆਪਣਾ ਤੁਸੀਂ ਆਪ ਸਭ ਕੁਝ, ਤੁਸੀਂ ਆਪ ਡੇਂਜਰ ਦੀ ਗੱਲ ਕੀਤੀ ਹੈ ਵੀ ਉੱਥੇ ਸਾਰਾ ਡੇਂਜਰ ਹੈ, ਪਰ ਤੁਸੀਂ ਉਸ ਦਾ ਧਿਆਨ ਨਹੀਂ ਰੱਖਿਆ। ਤੁਸੀਂ ਕਿਹਾ ਵੀ ਹਾਂ ਘਰ ਛੱਡ ਕੇ ਆਏ ਹੋ, ਘਰ ਦੇ ਜਿਹੜੇ ਆ ਏਸੀ ਵਾਲੇ ਰੂਮ ਛੱਡ ਕੇ ਆਏ ਹੋ, ਘਰ ਦੇ ਬੈੱਡ ਛੱਡ ਕੇ ਆਏ ਹੋ। ਤੁਹਾਡੀ ਸੇਵਾ ਤੇ ਕੋਈ ਸਵਾਲ ਨਹੀਂ, ਮੈਂ ਪਹਿਲਾਂ ਹੀ ਕਿਹਾ।
ਉਹ ਅਕਾਲ ਪੁਰਖ ਆਪ ਰਾਖੀ ਕਰਦਾ, ਪਰ ਉਹ ਕਹਿੰਦਾ ਵੀ ਘਰੋਂ ਤੇ ਨਿਕਲ। ਕਹਿੰਦਾ ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਦਾ ਆਗੇ ਹੋਏ ਲੇਤ ਹੈ। ਤੇ ਅੱਜ ਉਸ ਅਕਾਲ ਪੁਰਖ ਦੇ ਅੰਗ ਸੰਗ ਸਹਾਈ ਉਹ ਸਾਡੇ ਹੈਗਾ, ਅਰਦਾਸ ਕਰਕੇ ਤੁਰੇ ਆ ਵੀ ਜਿਹੜੀ ਰਸਦ ਲੋਕਾਂ ਨੇ ਦਿੱਤੀ ਆ ਉੱਥੇ ਪਹੁੰਚ ਕਰਨ ਲਈ ਅਸੀਂ ਉਹਨੂੰ ਡਾਇਰੈਕਟ ਲੋਕਾਂ ਤੱਕ ਪਹੁੰਚਾ ਦਈਏ, ਆਪਣੇ ਭਰਾਵਾਂ ਤੱਕ, ਉਹ ਫੈਮਲੀਆਂ ਤੱਕ ਪਹੁੰਚਾ ਦਈਏ, ਕਿਸੇ ਦੇ ਮੂੰਹ ਨੂੰ, ਕਿਸੇ ਦੀ ਕੋਈ ਲੋੜ ਨੂੰ ਪੂਰਾ ਕਰ ਦਈਏ। ਇਹੀ ਸਾਡਾ ਮਕਸਦ ਆ।
ਤੁਸੀਂ ਇੱਕ ਗੱਲ ਕਹੀ ਵੀ ਲੋਕਾਂ ਨੇ ਰਸਦ ਇਕੱਠੀ ਕੀਤੀ ਹੈ, ਮਤਲਬ ਮਤਲਬ ਇਹ ਸਾਰੇ ਭਰਾ ਹੋ ਗਿਆ, ਤੇ ਉੱਥੇ ਦਿੱਲੀ ਦੇ ਲੋਕ ਵੀ ਇਸੇ ਤਰੀਕੇ ਨਾਲ ਰਸਦ ਇਕੱਠੀ ਕਰ ਰਹੇ ਆ।
ਦਿੱਲੀ ਦੇ ਲੋਕਾਂ ਦੇ ਵਿੱਚ ਬੜੀ ਉਤੇਜਨਾ ਆ ਬਈ ਉਹਨਾਂ ਉਹ ਵੀ ਐਕਚੁਅਲੀ ਚ ਬਿਲੋਂਗ ਟੂ ਪੰਜਾਬ, ਸਾਰੇ ਬੰਦੇ ਸਾਰੇ ਪੰਜਾਬੀ ਆ, ਬਿਲੋਂਗ ਕਰਦੇ ਆ। ਉਹਨਾਂ ਦਾ ਦਰਦ ਆ, ਉਹ ਆ ਨਹੀਂ ਸਕਦੇ, ਪਰ ਉਹਨਾਂ ਨੇ ਆਪਣੇ ਮੈਸੇਂਜਰ ਭੇਜੇ ਆ, ਉਹ ਸਾਨੂੰ ਭੇਜਿਆ ਆ।
ਉਹ ਮੈਸੇਜ ਦੇ ਕੇ ਭੇਜਿਆ, ਪੰਜ ਪੰਜ ਰੁਪਈਏ, ਦੋ ਦੋ ਰੁਪਈਏ, ਇੱਕ ਇੱਕ ਰੁਪਈਆ ਇਕੱਠੇ ਕਰਕੇ ਆਪਣੇ ਪਾਕ ਕਮਾਈ ਦੇ ਵਿੱਚੋਂ ਪੈਸੇ ਕੱਢ ਕੇ ਭੇਜੇ ਆ ਵੀ ਇਹ ਉਹ ਮੂੰਹਾਂ ਤੱਕ ਪਹੁੰਚਾ ਦਿਓ, ਇਹ ਲੋੜਵੰਦ ਤੱਕ ਪਹੁੰਚਾ ਦਿਓ। ਤੇ ਅਸੀਂ ਵੀ ਪ੍ਰੋਮਿਸ ਕਰਕੇ ਆਏ ਆ, ਤੁਹਾਡਾ ਇੱਕ ਇੱਕ ਪੈਸਾ ਕਿਸੇ ਰਸਤੇ 'ਚ ਢਾਬਿਆਂ ਦੇ ਵਿੱਚ, ਰੋਟੀ ਦੇ ਵਿੱਚ ਨਹੀਂ, ਕਿਸੇ ਡੀਜ਼ਲ ਪੈਟਰੋਲ ਗੱਡੀਆਂ ਦੇ ਵਿੱਚ ਨਹੀਂ ਫੂਕਾਂਗੇ, ਉਹ ਲੋਕਾਂ ਤੱਕ ਪਹੁੰਚਾਵਾਂਗੇ, ਉਹ ਆਮ ਘਰਾਂ ਤੱਕ ਪਹੁੰਚਾਵਾਂਗੇ। ਤੁਹਾਡਾ ਇੱਕ ਇੱਕ ਪੈਸਾ ਉਹ ਉੱਥੇ ਯੂਜ਼ ਹੋਏਗਾ, ਫਿਰ ਤੁਹਾਨੂੰ ਦੁਆ ਮਿਲੇਗੀ ਉਹਦੀ।
ਬਾਈ ਜੀ, ਇਹ ਗੱਡੀ ਤੁਹਾਡੀ ਹੈ ਡਿਫੈਂਡਰ?
ਇਹ ਮੇਰੇ ਭਰਾ ਦੀ ਆ, ਜਿਹੜੀ ਮੇਰੇ ਭਰਾ ਦੀ ਉਹ ਸਾਡੀ ਆ। ਹਾਂਜੀ।
ਤੇ ਇਹ ਕਿਉਂਕਿ ਉੱਥੇ ਪਾਣੀ ਬਹੁਤ ਹੈ, ਐ ਤਾਂ ਨਹੀਂ ਵੀ ਇਹ ਕਰੋੜਾਂ ਦੀ ਗੱਡੀ ਲੈ ਕੇ ਚੱਲੇ ਹੋ ਵੀ ਕਰੋੜਾਂ ਦੀ ਗੱਡੀ ਦਾ ਨੁਕਸਾਨ ਹੋ ਜਾਏਗਾ?
ਨਹੀਂ ਜੀ ਨਹੀਂ, ਨੁਕਸਾਨ ਫਾਇਦਾ ਸਭ ਅਕਾਲ ਪੁਰਖ ਦਾ ਜੀ, ਉਹਨੇ ਹੀ ਦਿੱਤਾ, ਉਹਨੇ ਹੀ ਲੈ ਜਾਣਾ। ਤੇ ਇਹ ਚੀਜ਼ਾਂ ਦੀ ਪਰਵਾਹ ਹੁੰਦੀ ਤੇ ਫਿਰ ਆਪਾਂ ਅੱਜ ਘਰ ਆਪਣੇ ਏਸੀ ਵਾਲੇ ਰੂਮ 'ਚ ਬੈਠੇ ਹੁੰਦੇ, ਅੱਜ ਇੱਥੇ ਨਾ ਹੁੰਦੇ।
ਤੇ ਹੋਰ ਵੀ ਜੇ ਕੋਈ ਆਪਣੀ ਕੋਈ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ, ਕੁਝ ਦੱਸਣਾ ਚਾਹੁੰਦਾ ਤਾਂ ਮੈਂ ਕਹਾਂਗਾ ਦੱਸ ਸਕਦਾ। ਵੈਸੇ ਬਾਈ ਜੀ ਦੀ ਗੱਲ ਹੋ ਰਹੀ ਹੈ, ਬਾਈ ਜੀ ਕਿੱਦਾਂ ਖਿਆਲ ਦੇ ਵਿੱਚ ਆਇਆ ਵੀ ਹਾਂ ਸੇ?
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਾਂ ਇਹਦੇ ਬਾਰੇ। ਇਹ ਇਹ ਦਿਖਣ ਦੇ ਵਿੱਚ ਮੈਂ ਸੱਚ ਬੋਲ ਰਿਹਾ, ਸਾਰੇ ਜਾਣੇ ਸੁਣ ਲੈਣ। ਇਹਦਾ ਦਿਲ ਜਿਹੜਾ ਨਾ ਉਹ ਬੜਾ ਭਾਵੁਕ ਆ। ਇਹਨੇ ਜਿੰਨਾ ਜ਼ਿਆਦਾ ਮੈਨੂੰ ਸਾਰਿਆਂ ਦੇ ਵਿੱਚ ਇਹਨੇ ਇੰਕਰੇਜ ਕੀਤਾ ਨਾ ਵੀ ਆਪਾਂ ਚੱਲਣਾ, ਆਪਾਂ ਨੂੰ ਇਹ ਕਿਸ਼ਤੀ ਚਾਹੀਦੀ ਆ ਯਾਰ, ਆਪਾਂ ਉਹਨਾਂ ਦੇ ਘਰ ਤੱਕ ਜਾਣਾ ਹੈ, ਆਪਾਂ ਘਰ ਤੱਕ ਜਾਣਾ ਹੈ, ਘਰ ਤੱਕ ਜਾਣਾ, ਉਹ ਉਹਨਾਂ ਦੀ ਕੀ ਕੀ ਲੋੜ ਆ, ਆਪਾਂ ਬਾਅਦ ਚ ਆਉਣਾ।
ਅੱਛਾ, ਇਹ ਗੱਲ ਹੋਈ ਹੈ ਵੀ ਉਹਨਾਂ ਦੇ ਘਰ ਤੱਕ ਰੀਚ ਕਰਨਾ।
ਸਾਨੂੰ ਡੀਜ਼ਲ ਚਾਹੀਦਾ, ਸਾਨੂੰ ਟਰੈਕਟਰ ਚਾਹੀਦਾ, ਸਾਨੂੰ ਜੇਸੀਬੀ ਚਾਹੀਦੀਆਂ ਨੇ। ਇਹਨੇ ਦੱਸੀਆਂ ਨੇ ਮੈਨੂੰ। ਮੈਂ ਕਹਿ ਰਿਹਾ ਇਦਾਂ ਨਹੀਂ ਹੈ ਕਿ ਇਹਨੇ ਦਾੜਾ ਨਹੀਂ ਰੱਖਿਆ, ਇਹਨੇ ਦਸਤਾਰ ਨਹੀਂ ਸਜਾਈ। ਇਹ ਅਸਲੀ ਸਿੱਖ ਇਹ ਆ, ਅਸਲੀ ਸਿੱਖ। ਅਸੀਂ ਤੇ ਗੁਰੂ ਜਿੱਦਾਂ ਦਾ ਵੀ ਬਣਾ, ਪਰ ਸੋਚ ਇਸ ਬੰਦੇ ਦੀ ਆ। ਮੈਂ ਤੁਹਾਨੂੰ ਦੱਸਾਂ, ਅਸਲੀ ਚ ਸੋਚ ਇਸ ਬੰਦੇ ਦੀ ਆ। ਮੈਂ ਸਲਾਮ ਕਰਦਾ, ਇਹ ਛੋਟਾ ਆ ਮੇਰੇ ਤੋਂ, ਪਰ ਵਾਕਈ ਇਹ ਹੈਡ ਹੈਡਸ ਆਫ ਆ ਇਹ ਬੰਦੇ ਨੂੰ।
ਬਾਈ ਜੀ, ਪਹਿਲਾਂ ਸਾਰੀ ਜਾਣਕਾਰੀ ਹਾਸਲ ਕੀਤੀ, ਲੋਕਾਂ ਨਾਲ ਗੱਲਬਾਤ ਕੀਤੀ ਵੀ ਕਿਹੜੇ ਕਿਹੜੇ ਪਿੰਡ ਦੇ ਵਿੱਚ ਜ਼ਰੂਰਤ ਹੈ?
ਹਾਂਜੀ ਬਾਈ, ਜਿਵੇਂ ਵੀਡੀਓਜ਼ ਵਗੈਰਾ ਦੇਖੀਆਂ ਸੀਗੀਆਂ, ਫਿਰ ਮਨ 'ਚ ਇੰਨਾ ਹੀ ਖਿਆਲ ਆਇਆ ਕੀ ਪਤਾ ਉੱਥੇ ਕਿਸੇ ਮਾਂ ਨੇ, ਬਜ਼ੁਰਗ ਨੇ, ਕਿਸੇ ਸਿੱਧੇ ਬੰਦੇ ਨੇ, ਔਰਤ ਨੇ, ਕਿਸੇ ਨੇ ਅਰਦਾਸ ਕੀਤੀ ਹੋਣੀ ਹੈ, ਕਿਹੜੀ ਰੂਹ ਨੇ ਸਾਡੇ ਤੱਕ ਉਹ ਗੱਲ ਪਹੁੰਚਾਈ ਤੇ ਸਾਡੇ ਮਨ 'ਚ ਆਇਆ ਕਿ ਨਹੀਂ, ਹੁਣ ਅਸੀਂ ਜਾਣਾ ਹੀ ਜਾਣਾ। ਕੱਪੜੇ ਲੈ ਕੇ ਆਏ, ਗੱਡੀ ਵਾਧੂ ਸਮਾਨ ਪਿਆ, ਰਹਿਣਾ ਹੀ ਹੈ। ਜਦੋਂ ਲੱਗੇਗਾ ਨਾ ਠੀਕ ਹੋ ਗਿਆ, ਫਿਰ ਜਾਵਾਂਗੇ, ਉਹਦੇ ਬਾਅਦ ਫਿਰ ਤੋਂ ਆਵਾਂਗੇ। ਜਦੋਂ ਕਦੇ ਲੱਗਿਆ ਕਿ ਕਿਸੇ ਦੀ ਮਦਦ ਕਰਨ ਲਈ, ਭਾਵੇਂ ਇੱਟਾਂ ਦੀ ਜਾਂ ਰੇਤ ਦੀ, ਫਿਰ ਜਿਵੇਂ ਭਾਜੀ ਹੋਰੀ ਦੱਸਣਗੇ ਕਿ ਹਾਂ ਵੀ ਹੁਣ ਇਸ ਚੀਜ਼ ਦੀ ਸੇਵਾ ਲੈ ਕੇ ਚੱਲੀਏ। ਮੈਂ ਸਿਰਫ ਇੰਨਾ ਖਿਆਲ ਆਇਆ ਕਿਸੇ ਦੀ ਅਰਦਾਸ ਹੋਈ ਹੈ ਤਾਂ ਚਲੋ ਅਸੀਂ ਇੰਨੇ ਖੁਸ਼ਕਿਸਮਤ ਆ ਕਿ ਸਾਨੂੰ ਉਸ ਅਰਦਾਸ ਦਾ ਸੇਵਾ ਕਰਨ ਦਾ ਮੌਕਾ ਮਿਲਿਆ ਇੰਨੀ ਦੂਰ ਬੈਠ ਕੇ ਵੀ। ਤੁਸੀਂ ਲੋਕ ਇੱਧਰੋਂ ਪੰਜਾਬ ਤੋਂ ਉੱਧਰ ਆਏ ਸੀਗੇ ਉਸ ਟਾਈਮ ਤੇ ਇੱਕ ਸਾਲ ਰਹੇ, ਚਲੋ ਸਾਨੂੰ ਵੀ ਮੌਕਾ ਮਿਲ ਗਿਆ, ਅਸੀਂ ਉੱਧਰੋਂ ਉੱਠ ਕੇ ਉੱਧਰ ਜਾਈਏ, ਸਾਨੂੰ ਉਹ ਵੀ ਚੰਗਾ ਲੱਗਾ।
ਵਾਹ ਜੀ, ਤੁਸੀਂ ਗੱਲ ਕਿਸਾਨ ਅੰਦੋਲਨ ਦੀ ਕਰਤੀ ਵੀ ਹੁਣ ਸਮਾਂ ਦਿੱਲੀ ਦਾ ਇੱਧਰ ਆਉਣ ਨੂੰ ਹੈ।
ਬਿਲਕੁਲ ਬਾਈ, ਹੁਣ ਸਾਡੀ ਵਾਰੀ ਹੈ। ਆਹ ਭਰਾ ਨੇ ਸਾਰੇ ਤੇ ਜਿਵੇਂ ਦਿੱਲੀ ਗਾਉਂ, ਲੋਕਲ ਗਾਉਂ ਦੇ ਹੈਗੇ ਨੇ, ਤੇ ਇਹਨਾਂ ਨੂੰ ਵੀ ਮੈਂ ਇਹੀ ਆਖਿਆ ਸੀਗਾ ਕਿ ਹਾਂ ਵੀ ਉਹ ਤੇ ਆਉਂਦੇ ਰਹੇ ਹਮੇਸ਼ਾ, ਹੁਣ ਅਸੀਂ ਚੱਲੀਏ, ਸਾਡੀ ਵਾਰੀ ਹੈ।
ਇਹ ਭਾਈਚਾਰਕ ਸਾਂਝ ਆ। ਇਹ ਹਰਿਆਣਾ ਤੁਰ ਕੇ ਪੰਜਾਬ ਵੱਲ ਜਾਣ ਡਿਆ।
ਇਹ ਭਰਾ ਇਹ ਝੱਜਰ ਤੋਂ ਆਏ ਨੇ।
ਇਹ ਵੇਖੋ, ਇਹ ਝੱਜਰ, ਆਓ ਇੱਧਰ ਆਓ ਯਾਰ।
ਰੋਹਿਤ ਮਲਿਕ ਕਿੱਥੇ ਆ?
ਅਰੇ ਭਰਾ।
ਇਹ ਦੇਖ ਲਓ, ਇਹ ਸਾਡਾ ਭਰਾ ਆ ਰੋਹਿਤ ਮਲਿਕ, ਉਹ ਸਾਡਾ ਇਹ ਇਹ ਆਪਣਾ ਗੌਰਵ ਤਿਆਗੀ, ਇਹ ਸਾਡਾ ਭਰਾ ਰੋਹਿਤ, ਇਹ ਵੀ ਸਾਹਿਲ ਜਾਖੜ।
ਤਿਆਗੀ ਹੈ, ਤਿਆਗੀ ਨੇ ਆ। ਨਹੀਂ, ਸਾਹਿਲ।
ਤੇ ਦੇਖੋ ਕਿਸੇ ਨਾ ਕਿਤੇ ਸਾਰੇ ਇੱਕ ਦੂਜੇ ਨਾਲ ਸਾਂਝ ਦੇ ਵਿੱਚ ਜੁੜੇ ਹੋਏ ਆ, ਇੱਕ ਦੂਜੇ ਦੇ ਭਰਾ ਨੇ। ਇਹਨਾਂ ਦੇ ਵੀ ਤੇ ਇਮੋਸ਼ਨਸ ਹਿੱਟ ਕੀਤੇ ਆ।
ਹੁਣ ਭਾਈ ਇੱਥੇ ਆਪਣਾ ਇਹਨਾਂ ਦਾ ਜਿਮ ਹੈਗਾ ਤੇ ਵ- ਆਪਣਾ ਔਨ ਰਿਕਾਰਡ ਆਪਣੇ ਇੰਡੀਆ ਦਾ ਸਭ ਤੋਂ ਵੱਡਾ ਜਿਮ ਇਹਨਾਂ ਦਾ ਹੈਗਾ, ਫਿਰ ਵੀ ਇਹ ਸੇਵਾ ਕਰਨ ਲਈ ਆਏ ਨੇ।
ਇਹ ਕਹਿੰਦੇ ਛੱਡ ਕੇ ਆ ਗਿਆ।
ਛੱਡ ਕੇ ਆ ਗਏ।
ਹਾਂ, ਹੁਣ ਇਹਨਾਂ ਦਾ ਪ੍ਰੀ ਬੁਕਿੰਗ ਸਟਾਰਟ ਹੋਈ ਹੈ, ਤੁਸੀਂ ਟ੍ਰੇਨ ਆਈ ਜਿਮ ਪਾਓਗੇ, ਪੂਰਾ ਇੰਡੀਆ ਦੇ ਵਿੱਚ ਇਹਨਾਂ ਤੋਂ ਵੱਡਾ ਜਿਮ ਕੋਈ ਨਹੀਂ ਹੈਗਾ।
ਪੰਜਾਬੀ ਬਾਗ ਜਿਹੜਾ ਡੀਕੈਥਲਨ ਸੀਗਾ ਨਾ ਜੀ, ਉਹ ਇਹਨਾਂ ਨੇ ਲਿੱਤੀ ਹੈ ਜਗ੍ਹਾ, ਸਭ ਤੋਂ ਵੱਡੀ ਜਗ੍ਹਾ।
ਹਾਂਜੀ ਹਾਂਜੀ ਹਾਂਜੀ। ਸਾਰੀ। ਵਾਹ ਜੀ।
ਉਸ ਤੋਂ ਬਾਅਦ ਜਨਕਪੁਰੀ ਸਭ ਤੋਂ ਵੱਡਾ ਜਿੰਮ ਹੈ ਤਾਂ ਇੰਡੀਆ ਤੋਂ, ਛੱਡ ਕੇ ਆ ਗਿਆ। ਇੱਕ ਮਿੰਟ ਨਹੀਂ ਸੋਚਿਆ ਉੱਥੇ ਕੀ ਹੋ ਰਿਹਾ ਹੋਵੇਗਾ ਕੀ, ਸਭ ਤੋਂ ਵੱਡੇ ਜਿੰਮ ਆਏ ਨੇ, ਪਰ ਛੱਡ ਕੇ ਆ ਗਿਆ ਇੱਕ ਮਿੰਟ 'ਚ।
ਬਾਈ ਜੀ, ਇਹਨਾਂ ਨੇ ਇੱਕ ਗੱਲ ਕਹੀ ਹੈ, ਕਹਿੰਦੇ ਵੀ ਅਸੀਂ ਐ ਨਹੀਂ ਜਾਂਦੇ ਵੀ ਇਹ ਸਿਰਫ ਅੱਜ ਜਾ ਕੇ ਸਾਡੀ ਗੱਡੀਆਂ ਵਾਪਸ ਤੁਰ ਜਾਣਗੀਆਂ, ਤੇ ਇਹ ਕਹਿੰਦੇ ਜਦੋਂ ਤੱਕ ਲੋੜ ਹੈ ਉਦ ਤੱਕ ਰਵਾਂਗੇ। ਤੁਸੀਂ ਵੀ ਫਿਰ ਨਾਲ ਹੀ ਰਹੋਗੇ?
ਨਾਲ ही रहेंगे जी, साथ, जहाँ तक जिसको जितनी मदद होगी। जब तक ये हमें आश्वासन नहीं होगा ना कि सब ठीक है, तब तक वहीं है।
ਵਾਹ। ਪਿੱਛੇ ਕੰਮ ਇਹਨਾਂ ਛੱਡ ਕੇ ਚੱਲੇ ਹੋ, ਅਰਬਾਂ ਕਰੋੜਾਂ ਦਾ ਕੀ, ਜਿਸ ਹਿਸਾਬ ਨਾਲ ਦੱਸ ਰਹੇ, ਅਰਬਾਂ ਦਾ ਕੰਮ ਛੱਡ ਕੇ ਚੱਲੇ ਹੋ ਤੁਸੀਂ।
काम तो काम तो जी होता रहेगा। भगवान ने काम दिया है तो भगवान देख भी लेगा। जो लोग वहाँ जुड़े हुए हैं, वो काम को संभालेंगे, हम यहाँ धर्म का काम संभालेंगे।
ਕੱਲਾ ਕੱਲਾ ਟੈਚੀ ਖੋਲ ਕੇ ਵੇਖ ਲਓ ਜੀ, ਪੰਦਰਾਂ ਪੰਦਰਾਂ ਵੀਹ ਵੀਹ ਜੋੜੇ ਮਿਲਣਗੇ ਤੁਹਾਨੂੰ ਕੱਲੇ ਕੱਲੇ ਟੈਚੀ 'ਚ। ਐਵੇਂ ਗੱਲਾਂ ਦੇ ਵਿੱਚ ਨਹੀਂ ਕਰਨ ਦੇ ਗੱਲਾਂ, ਇਹ ਕਰਕੇ ਵਿਖਾਣ ਲਈ ਆਏ ਆ।
ਅੱਛਾ।
ਵੀਹ ਵੀਹ ਜੋੜੇ ਲੈ ਕੇ ਆਏ ਆ ਨਾਲ, ਜੇ ਲੋੜ ਪਏਗੀ ਤਾਂ ਫਿਰ ਹੋਰ ਮੰਗਾ ਲਾਂਗੇ, ਪਰ ਰਹਾਂਗੇ ਇੱਥੇ ਜਦ ਤੱਕ ਸਾਡੇ ਭਰਾ ਇੱਥੇ ਬੈਠੇ ਆ। ਸਾਨੂੰ ਸਾਂਭਾ, ਆਪਾਂ ਸੇਵਾ ਕਰਨ ਆਏ ਆ। ਉਹ ਸਾਨੂੰ ਕਹਿਣ ਡੇ ਆ ਵੀ ਤੁਸੀਂ ਆਓ, ਅਸੀਂ ਤੁਹਾਡੀ ਸੇਵਾ ਕਰਨੀ ਹੈ। ਮੈਂ ਕਹਿੰਦਾ ਅਸੀਂ ਅਸੀਂ ਆਣ ਡੇ ਆ ਸੇਵਾ ਕਰਨ।
ਅਸੀਂ ਆਂਡੇ। ਇੱਕ ਇਹ ਗੱਲ ਆ, ਤੁਸੀਂ ਨਾਮ ਦੱਸੇ ਨਾ ਇਹਨਾਂ ਦੇ, ਕਿਸੇ ਦਾ ਤਿਆਗੀ, ਕਿਸੇ ਦਾ ਰੋਹਿਤ, ਸਾਰੇ ਹਿੰਦੂਆਂ ਦੇ ਨਾਮ ਨੇ।
ਹਾਂਜੀ ਬਿਲਕੁਲ।
ਇਹ ਵੀ ਜਾਟ ਨੇ, ਇਹ ਵੀ ਜਾਟ ਨੇ। ਆਹ ਭਰਾ ਪੰਡਤ ਤੇ ਤਿਆਗੀ ਹੈਗਾ ਤੇ ਇਹ ਭਰਾ ਝੱਜਰ ਤੋਂ ਜਾਟ ਹੈਗਾ ਤੇ ਆਹ ਭਰਾ ਰਾਮਗੜੀਏ ਨੇ ਆਪਣੇ, ਮਤਲਬ ਸ- ਤੇ ਆਪਣੇ ਬਾਕੀ ਸਾਰੇ ਉਹ ਭਾਜੀ ਵੀ ਆਪਣੇ ਰਾਮਗੜੀਏ, ਮਤਲਬ ਸਾਰੇ ਦਿੱਲੀ ਰਹੇ ਨੇ।
ਅੱਛਾ।
ਪਰ ਸਾਨੂੰ ਕੀ ਹੈ ਮੇਨ ਪੰਜਾਬ, ਕਿ ਚੱਲ ਠੀਕ ਹੈ ਪੰਜਾਬ ਤੇ ਮੈਟਰ ਹੋਇਆ। ਫਿਰ ਵੱਡੀ ਗੱਲ ਹੋਈ ਕਿ ਚਲੋ ਪੰਜਾਬ ਹਰ ਵਾਰੀ ਖੜਾ ਹੋਇਆ, ਇਸ ਲਈ ਸਾਨੂੰ ਪਹਿਲੀ ਵਾਰ ਮੌਕਾ ਮਿਲਿਆ ਕਿ ਅਸੀਂ ਵੀ ਜਾਈਏ।
एक एक बात है, अ, सिर्फ पंजाब, हरियाणा, राजस्थान ऐसा कुछ नहीं है। जहाँ धर्म की बात आती है ना, चाहे वो पशु हो चाहे इंसानियत हो, तो इंसानियत के नाते आ रखे हैं यहाँ पर कि इंसान परेशान है तो उसकी मदद होनी चाहिए। तो वहाँ से काम छोड़ के जो आने का जो मकसद है ना, कि जो लोग दुखी हैं, मेरे पास घर में भी पशु हैं, वहाँ पर काम भी है, मेरे को पता है वहाँ अगर काम में नुकसान हो जाए तो क्या इम्पैक्ट पड़ेगा। तो यहाँ जिन लोगों को नुकसान हो रखा है तो थोड़े दिन तो सेक्रीफाइस कर ही सकते हैं, कोई दिक्कत नहीं है। तो उस इन उस इंसानियत के नाते यहाँ पर आ रखे हैं।
ਅੱਜ
भाई ने एक बार कही थी, अक भाई आपको चलना है, मगर चल भाई।
ਅੱਜ ਇੱਕ ਚੀਜ਼ ਦੇਖ ਕੇ ਤੇ ਬੜਾ ਚੰਗਾ ਲੱਗ ਰਿਹਾ। ਇਹ ਦੁੱਖ ਜ਼ਰੂਰ ਆਇਆ, ਪਰ ਇਹ ਦੁੱਖ ਵੇਖ ਕੇ ਸਾਰਿਆਂ ਨੂੰ ਇਕੱਠਾ ਇੱਕ ਛਤਰੀ ਥੱਲੇ ਕਰਤਾ। ਮੈਂ ਜਿੱਥੇ ਵੀਡੀਓ ਵੇਖ ਰਿਹਾ, ਉੱਥੋਂ ਦੀ ਸਪੋਰਟ ਹੋ ਗਈ, ਇੱਥੋਂ ਇਕੱਠੇ ਹੋ ਗਏ। ਅੱਜ ਕੋਈ ਤੁਸੀਂ ਗੱਲ ਕੀਤੀ ਪੋਲਿਟਿਕਸ ਦੀ, ਅੱਜ ਮੈਂ ਕੋਈ ਪੋਲਿਟੀਕਲ ਬੰਦੇ ਨਹੀਂ, ਸਾਰੇ ਚਿਹਰੇ ਇਕੱਠੇ ਵੇਖਣ ਡਿਆ। ਉਹ ਅੱਜ ਮੈਂ ਵੇਖਿਆ ਉਹ ਮਨਕੀਰਤ ਔਲਖ ਨੇ ਪੰਜ ਕਰੋੜ ਰੁਪਏ ਦੀ ਹੈਲਪ ਕੀਤੀ, ਦਿਲਜੀਤ ਦੋਸਾਂਝ ਨੇ ਉਹ ਪਰਿਵਾਰ ਲੈ ਲਏ।
ਦਸ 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 ਪਿੰਡ ਲੈ ਲਏ।
ਹਾਂ, ਮਤਲਬ ਗੱਲ ਇਹ ਆ ਵੀ ਸਾਡੇ ਸਿੰਗਰ ਜਿਨ੍ਹਾਂ ਨੂੰ ਵੇਲ ਹੀ ਨਹੀਂ, ਜਿਨ੍ਹਾਂ ਨੂੰ ਵੇਲ ਹੀ ਨਹੀਂ, ਕਿਉਂਕਿ ਉਹ ਸਾਰਾ ਸਾਰਾ ਦਿਨ ਸਟੂਡੀਓ ਰਹਿੰਦੇ ਨੇ, ਉਹੋ ਜਿਹੇ ਵੀ ਬੰਦੇ ਸਾਰੇ ਖੜ ਕੇ ਇਕੱਠੇ ਆ ਕੇ, ਜਿਨ੍ਹਾਂ ਦੇ ਆਪਣੀਆਂ ਹੀ ਦੁਸ਼ਮਣੀਆਂ ਚੱਲਦੀਆਂ ਰਹਿੰਦੀਆਂ ਗਾਣਿਆਂ ਦੇ ਵਿੱਚ। ਅੱਜ ਮੈਂ ਦੇਖ ਰਿਹਾ ਸੀ ਉਹ ਅਰਜਨ ਢਿੱਲੋਂ, ਨਵਾਨ ਸੰਧੂ, ਸਾਰੇ ਜਾਣੇ ਲੱਗੇ ਹੋਏ ਆ। ਤੁਸੀਂ ਵੇਖੋ ਕੱਲੇ ਕੱਲਾ ਬੰਦਾ ਟਰੈਕਟਰਾਂ ਤੇ ਚੜ੍ਹ ਕੇ ਅੰਦਰ ਸੇਵਾ ਕਰਨ ਡਿਆ। ਕਿੱਡੀ ਮਾਣ ਵਾਲੀ ਗੱਲ ਆ। ਅੱਜ ਸਾਰੇ ਜਾਣੇ ਇਕੱਠੇ ਹੋ ਗਏ। ਇਦਾਂ ਹੀ ਸਾਰੇ ਹੱਸਦੇ ਵਸਦੇ ਰਹਿਣ, ਸਾਰੇ ਇਕੱਠੇ ਰਹਿਣ। ਲੋੜ ਪੈਣ ਤੇ ਜਦ ਸਾਰੇ ਜਾਣੇ ਤਾਕਤ ਬਣ ਕੇ ਖੜ ਜਾਂਦੇ ਨਾ, ਤੇ ਫਿਰ ਪਹਾੜ ਵੀ ਹੋਏ, ਕੁਝ ਵੀ ਹੋਏ, ਤੇ ਫਿਰ ਪਹਾੜ ਕੇ ਹੀ ਲੰਘ ਜਾਂਦੇ ਆ। ਕੋਈ ਪਰਵਾਹ ਨਹੀਂ ਫਿਰ ਕਿਸੇ ਚੀਜ਼ ਦੀ ਵੀ। ਫਿਰ ਉਹ ਜਿਹੜਾ ਹੜ੍ਹ ਆ ਨਾ, ਉਹ ਵੀ ਇਦਾਂ ਹੀ ਲੱਗਦਾ, ਦੇਖ ਲਾਂਗੇ ਯਾਰ, ਪਰਵਾਹ ਨਹੀਂ ਕਰੀਦੀ।
ਤੁਸੀਂ ਜਿਨ੍ਹਾਂ ਦੇ ਨਾਲ ਲਏ ਆ, ਉਹਨਾਂ ਨਾਲ ਵੀ ਇੱਕ ਵਾਰੀ ਗੱਲਬਾਤ ਕਰ ਲੈਂਦੇ ਆ। ਕੋਈ ਨਾ ਬਾਈ ਗੌਰਵ ਤੇ ਬਾਈ ਜੀ, ਕਈ ਵਾਰੀ ਨਾ ਪੰਜਾਬ ਨੂੰ ਬਦਨਾਮ ਕਰਨ ਦੇ ਵਾਸਤੇ ਜਾਂ ਪੰਜਾਬ ਨੂੰ ਬਾਕੀ ਸੂਬਿਆਂ ਨਾਲ ਤੋੜਨ ਦੇ ਵਾਸਤੇ ਇਹਨਾਂ ਨੂੰ ਵੱਖਵਾਦੀ ਕਹਿ ਦਿੱਤਾ ਜਾਂਦਾ, ਇਹਨਾਂ ਨੂੰ ਖਾਲਿਸਤਾਨੀ ਕਹਿ ਦਿੱਤਾ ਜਾਂਦਾ।
ਗੌਰਵ ਤਿਆਗੀ।
ਪਰ ਹੁਣ ਅੱਜ ਦੇਖਦੇ ਹੋ, ਅੱਜ ਇੱਥੇ ਆਏ ਵੀ ਹੋ, ਵੀ ਅੱਜ ਇਹਨਾਂ ਦੀ ਲੋੜ ਵੀ ਆ। ਤੁਸੀਂ ਵੀ ਦਿੱਲੀ ਤੋਂ ਚੱਲ ਕੇ ਆਏ ਹੋ ਤੇ ਬਾਈ ਨੇ ਵੀ ਬੜੀ ਵੱਡੀ ਗੱਲ ਕੀਤੀ ਵੀ ਸਾਲ ਹੈ ਦਿੱਲੀ ਬੈਠੇ ਰਹੇ ਆ, ਹੁਣ ਸਾਡੀ ਵਾਰੀ ਆ।
भाई साहब, पहले तो वाहिगुरु जी का खालसा, वाहिगुरु जी की फतेह, जय श्री राम। हम सारे साथ रोटी खाते हैं, साथ बैठते हैं, खालिस्तानी कोई नहीं है, सिर्फ भाईचारा है, प्यार है, साथ बैठते हैं, साथ खाते हैं। किसी को भी दिक्कत होएगी हम सारे एक साथ खड़े हैं। हमारा एक फैमिली है। हम आज से नहीं, पंजाब से हमारा रिश्ता पुराना कई सदियों का है। पहले पंजाबी होता था दिल्ली तक, कभी दिल्ली तो था ही नहीं, पंजाब ही था, पंजाब हरियाणा।
ਮਹਾ ਮਹਾ ਪੰਜਾਬ
हाँ जी, पंजाबी बाग तक पंजाब होता था। हमारे घर भी पंजाब में ही थे, आज वो दिल्ली में है। हम आते हैं, पंजाब आते हैं, पाजी की भी सेवा देखते हैं। हमारा प्यार है, हमारे बड़े भाई हैं, इन्होंने बोला ये करना है तो ये करना है, इंसानियत है, प्यार है, हम सब आ गए। और हमें जब तक लोगों के घर तक नहीं जाएंगे, उनकी दुख दर्द नहीं समझेंगे, हम यहाँ से नहीं जाएंगे। हमारा एक ही मोटिव है, कोई परेशान ना रहे, हमें सबके साथ खड़े रहना है, चाहे वो कोई भी मदद हो हमारी, कुछ कितना भी खर्चा हो जाए, कितना भी कुछ लग जाए, कोई मतलब नहीं है, कोई हाँ कोई चक्कर नहीं है, किसी का घर ना उजड़े, कोई भी निस्वार्थ सेवा नहीं होएगी, सिर्फ सबके साथ हैं, सबका विकास है, सबके साथ है, प्यार है और दिल से सेवा करनी है।
ਭਾਵੇਂ ਪੱਲਿਓਂ ਲੱਗ ਜਾਏ, ਭਾਵੇਂ ਘਰੋਂ ਲੱਗ ਜਾਏ, ਕੋਈ ਚੱਕਰ ਨਹੀਂ।
ये नहीं कि हाँ भाई हमें इंटरव्यू करना है या हमें चीज़ें सोशल मीडिया पे दिखानी है, ऐसा कुछ नहीं है। हमें आप कल भी सारी चीज़ें देखो, परसों भी देखो, हम यहीं मिलेंगे। जब तक ये चीज़ें हल नहीं होती, दुख दर्द सबके दूर नहीं होते, हम यहाँ से नहीं जाएंगे।
ਮਤਲਬ ਘਰਦਿਆਂ ਨੂੰ ਕਹਿ ਕੇ ਆਏ ਹੋ ਵੀ ਵੀ ਉੱਥੇ
ਕਿ ਹਮ ਅਸੀਂ ਵਿਹਲੇ ਹਾਂ, ਅਸੀਂ ਸੇਵਾ ਕਰਨ ਚੱਲੇ ਹਾਂ ਬਸ।
ਬਸ ਚਾਹੇ ਪਾਵੇ ਲੱਗ ਜਾਏ ਸਾਲ, ਚਾਹੇ ਲੱਗ ਜਾਏ ਮਹੀਨਾ, ਅਸੀਂ ਇੱਥੇ ਹੀ ਹਾਂ। ਇਹ ਵੀ ਸਾਡਾ ਘਰ ਹੈ।
ਪਿੱਛੇ ਵਾਹ, ਇਹ ਇਹ ਸਾਰਿਆਂ ਦਾ ਹੀ ਘਰ ਹੈ ਪੰਜਾਬ।
ਹਾਂ ਹਾਂ, ਪੰਜਾਬ ਦੀ ਮਿੱਟੀ ਸਾਡੀ ਮਿੱਟੀ, ਬਸ।
ਇਹੋ ਜੀ ਮੈਂ ਕਹਿੰਦਾ ਪੰਜਾਬ ਹੈ।
Thank you ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਹਾਂਜੀ।
ਬਾਈ ਨੇ ਜਿਵੇਂ ਗੱਲ ਬੜੀ ਸੋਹਣੀ ਕਹੀ ਆ ਵੀ ਸਾਡਾ ਹੀ ਘਰ ਹੈ ਕਹਿੰਦੇ।
ਬਿਲਕੁਲ ਸਾਡਾ ਹੀ ਘਰ ਹੈ ਜੀ। ਭਰਾ ਉਹਨੇ ਕਹਿਤਾ ਰੋਟੀ ਇਕੱਠੇ ਖਾਂਦੇ ਆ, ਸਾਂਝ ਆ ਸਾਡੀ, ਸਾਂਝ ਆ ਸਾਡੀ।
ਹੂੰ
ਬਾਕੀ ਗੱਲ ਇਸ ਤਰ੍ਹਾਂ ਹੈ ਕਿ ਕਾਮਯਾਬੀ ਚੁੰਮੇ ਪੈਰ ਉਹਦੇ, ਜਿਹੜੀਆਂ ਕੌਮਾਂ ਨੂੰ ਮਰਨ ਦਾ ਝੱਲ ਪੈ ਜੇ। ਮੈਂ ਭਰਾ ਦੀ ਗੱਲ ਕਰਨ ਲੱਗਾ, ਕਾਮਯਾਬੀ ਚੁੰਮੇ ਪੈਰ ਉਹਦੇ, ਜਿਹੜੀਆਂ ਕੌਮਾਂ ਨੂੰ ਮਰਨ ਦਾ ਝੱਲ ਪੈ ਜੇ। ਕਹਿੰਦੇ ਮੁੱਲ ਪਵੇਗਾ ਕਿਤੇ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਭਾਵੇਂ ਕੱਲ ਪੈ ਜੇ। ਬਹੁਤ ਬਹੁਤ ਧੰਨਵਾਦ।
ਤਾਂ ਫਤਿਹ ਦੀ ਇੱਕ ਵਾਰੀ ਫਿਰ ਦੁਬਾਰਾ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਆ ਨਹੀਂ ਵੀ ਆ ਬਾਈ ਸਾਰੇ ਵਿਹਲੇ ਹੈਗੇ ਆ, ਮੈਂ ਕਹਾਂਗਾ ਕੈਮਰਾਮੈਨ ਨੂੰ ਇੱਕ ਵਾਰੀ ਘੁਮਾ ਦਿਓ ਵੀ ਇਹਨਾਂ ਕੋਲ ਜਿਹੜੀਆਂ ਜਿਹੜੀਆਂ ਗੱਡੀਆਂ ਨੇ ਨਾ, ਵੀ ਕਿਸੇ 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 ਕੋਲ ਆ ਆ ਦੇਖ ਲਓ, ਮੈਂ ਇਹ ਗੱਡੀਆਂ ਹੀ ਦਿਖਾ ਦਿਓ ਵੀ ਕਿਸੇ ਕੋਲ ਡਿਫੈਂਡਰ ਹੈ ਤੇ ਕਿਸੇ ਕੋਲ ਫੋਰਚੂਨਰ ਹੈ। ਆ ਇੱਧਰ ਦਿਖਾ ਦਿਓ, ਕਿਸੇ ਕੋਲ ਫੋਰਚੂਨਰ ਹੈ, ਕਿਸੇ ਕੋਲ ਇੱਧਰ ਸਕੋਰਪੀਓ ਐਨ ਖੜੀਆਂ ਨੇ, ਥਾਰ ਵੀ ਗੱਡੀ ਖੜੀ ਹੈ। ਤੇ ਆਹ ਦੇਖ ਸਕਦੇ ਹੋ ਸਕੋਰਪੀਓ ਐਨ ਵੀ ਹੈ, ਥਾਰ ਗੱਡੀ ਵੀ ਖੜੀ ਹੈ। ਤੇ ਇਹ ਘਰੋਂ ਵਿਹਲੇ ਨਹੀਂ ਹੈਗੇ, ਦਿੱਲੀ ਦੇ ਵੱਡੇ ਵੱਡੇ ਬੜੇ ਵੱਡੇ ਵੱਡੇ ਬਿਜ਼ਨਸਮੈਨ ਨੇ ਸਾਰੇ ਦੇ ਸਾਰੇ। ਸਭ ਤੋਂ ਵੱਡੀ ਗੱਲ, ਇੱਕ ਬਿਜ਼ਨਸਮੈਨ ਦੇ ਲਈ ਨਾ ਪੈਸਾ ਇੰਨਾ ਮੈਂ ਕਹਿੰਦਾ ਇੰਪੋਰਟੈਂਟ ਨਹੀਂ ਹੁੰਦਾ, ਉਹਦੇ ਲਈ ਟਾਈਮ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ। ਉਹ ਕਹਿੰਦੇ ਹੁੰਦੇ ਆ ਵੀ ਜਿਹੜਾ ਸਮਾਂ ਹੈ ਨਾ ਉਹੀ ਸਾਡਾ ਪੈਸਾ, ਵੀ ਅਕਸਰ ਅੰਗਰੇਜ਼ੀ ਦੇ ਵਿੱਚ ਵੀ ਕਹਿ ਦਿੰਦੇ ਆ ਵੀ ਟਾਈਮ is money, ਤੇ ਟਾਈਮ ਸਭ ਤੋਂ ਉੱਪਰ ਹੁੰਦਾ। ਤੇ ਆਪਣਾ ਟਾਈਮ ਇਸ ਤਰੀਕੇ ਨਾਲ, ਸਮਾਂ ਇਸ ਤਰੀਕੇ ਨਾਲ ਆ ਰਿਹਾ। ਤੇ ਕਹਿੰਦੇ ਅਸੀਂ ਇਹ ਨਹੀਂ ਵੀ ਇੱਕ ਦਿਨ ਗਏ, ਫੋਟੋਆਂ ਖਿਚਾ ਕੇ ਵਾਪਸ ਆ ਗਏ, ਅਸੀਂ ਚੱਲੇ ਆ, ਸੇਵਾਦਾਰ ਬਣ ਕੇ ਚੱਲੇ ਆ ਤੇ ਸੇਵਾ ਕਰਾਂਗੇ। ਤੇ ਉਸੇ ਤਰੀਕੇ ਨਾਲ ਜਿਹੜੇ ਲੋਕਾਂ ਨੂੰ, ਹੜ੍ਹ ਪੀੜਤਾਂ ਨੂੰ ਸਾਨੂੰ ਸਾਡੀ ਮਦਦ ਦੀ ਜ਼ਰੂਰਤ ਹੈ, ਅਸੀਂ ਉੱਥੇ ਤੱਕ ਪਹੁੰਚ ਕਰਾਂਗੇ। ਤੇ ਇਹ ਨਹੀਂ ਵੀ ਗਏ ਤੇ ਵਾਪਸ ਆ ਗਏ, ਕਿਟਸ ਦਿੱਤੀਆਂ, ਫੋਟੋਜ਼ ਖਿਚਾਈਆਂ ਤੇ ਵਾਪਸ ਆ ਗਏ, ਪ੍ਰੋਪਰਲੀ ਹੱਲ ਕਰਕੇ ਉਸ ਤੋਂ ਬਾਅਦ ਹੀ ਆਵਾਂਗੇ। ਤਾਂ ਮੈਂ ਕਹਾਂਗਾ ਬਹੁਤ ਵਧੀਆ ਗੱਲ ਆ, ਸਲੂਟ ਹੈ ਇਹਨਾਂ ਨੂੰ ਵੀ ਇਹ ਸੇਵਾ ਜਿਹੜੇ ਹੈ ਸਾਰੇ ਇਹ ਨਿਭਾ ਰਹੇ ਆ। ਤਾਂ ਹੁਣ ਜ਼ਰੂਰ ਇੱਕ ਮਿਹਣਾ ਸੀਗਾ ਵੀ ਪੰਜਾਬ ਦੇ ਨਾਲ ਕੋਈ ਨਹੀਂ ਖੜਿਆ, ਪੰਜਾਬ ਦੇ ਨਾਲ ਰਾਜਸਥਾਨ ਵੀ ਖੜਿਆ, ਪੰਜਾਬ ਦੇ ਨਾਲ ਹਰਿਆਣਾ ਵੀ ਖੜਿਆ ਤੇ ਪੰਜਾਬ ਦੇ ਨਾਲ ਹੁਣ ਦਿੱਲੀ ਵੀ ਖੜਿਆ, ਕਿਉਂਕਿ ਇਹਨਾਂ ਨੇ ਵੀ ਗੱਲ ਜਿਹੜੀ ਆ ਉਹ ਮਹਾ ਪੰਜਾਬ ਦੀ ਕੀਤੀ ਆ। ਇਹਨਾਂ ਨੇ ਵੀ ਇਹ ਗੱਲ ਕਹੀ ਆ ਵੀ ਪੰਜਾਬ ਜਿਹੜਾ ਹੈ ਉਹ ਉੱਥੇ ਤੱਕ ਸੀ, ਦਿੱਲੀ ਤੱਕ ਸੀਗਾ, ਤੇ ਅਸੀਂ ਵੀ ਜਿਹੜਾ ਹੈ ਇਹ ਸਾਡੀ ਧਰਤੀ ਆ, ਸਾਡੀ ਮਿੱਟੀ ਆ। ਬਹੁਤ ਵਧੀਆ ਗੱਲ ਲੱਗੀ ਮੈਨੂੰ। ਅਤੇ ਹੁਣ ਇਹ ਵੀ ਇਹਨਾਂ ਨੇ ਕਹਿ ਦਿੱਤਾ ਵੀ ਅਸੀਂ ਇੰਨੀ ਜਲਦੀ ਇੱਥੋਂ ਜਾਣ ਨਹੀਂ ਵਾਲੇ। ਤਾਂ ਜ਼ਰੂਰ ਗਰਾਊਂਡ ਜ਼ੀਰੋ ਤੇ ਜੋ ਰਿਐਲਿਟੀ ਰਹੇਗੀ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।